ਜਿਹੜਾ ਇਹ ਜ਼ਿਮਨੀ ਚੋਣ ਦੀ ਤਿਆਰੀ ਸੀ, ਉਹ ਅਚਨਚੇਤ ਤੁਹਾਡੀ ਅਨਾਉਂਸਮੈਂਟ ਹੁੰਦੀ ਹੈ, ਉਹ ਤੁਹਾਡੇ ਸਿਰਫ ਪਰਿਵਾਰ ਦਾ ਨਿੱਜੀ ਫੈਸਲਾ ਚੋਣ ਲੜਨ ਦਾ, ਜਾਂ ਫਿਰ ਤੁਹਾਨੂੰ ਬਹੁਤ ਧਿਰਾਂ ਨੇ ਕਿਹਾ ਕਿ ਤੁਸੀਂ ਅੱਗੋਂ ਅੱਗੇ ਆਓ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ?
ਜਦੋਂ ਜੇਲ੍ਹ ਦੇ ਵਿੱਚ ਦਸ ਤਰੀਕ ਦਾ ਵਾਕਿਆ ਹੁੰਦਾ ਸੰਦੀਪ ਸਿੰਘ ਦੇ ਨਾਲ, ਤੇ ਉਸ ਦੌਰਾਨ ਦੇ ਵਿੱਚ ਚੌਦਾਂ ਤਰੀਕ ਨੂੰ ਸਭ ਤੋਂ ਪਹਿਲਾਂ ਸਾਨੂੰ ਕਾਲ ਆਉਂਦੀ ਗੁਰਦੀਪ ਸਿੰਘ ਬਠਿੰਡਾ ਜੀ ਦੀ।
ਜੀ, ਜੀ,
ਬਠਿੰਡਾ ਦੇ ਗੁਰਦੀਪ ਸਿੰਘ ਹੈਗੇ ਨੇ, ਉਹਨਾਂ ਦੀ ਫੋਨ ਆਇਆ ਕਾਲ, ਤੇ ਉਹ ਕਹਿੰਦੇ ਕਿ ਮਨਦੀਪ ਸਿੰਘ ਜੀ, ਸੰਦੀਪ ਸਿੰਘ ਨੂੰ ਉਹ ਜਿਮਨੀ ਚੋਣ ਦੀ ਆਪਾਂ ਤਿਆਰੀ ਕਰਨੀ ਹੈ। ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਦੇਖੋ ਪਰਿਵਾਰ ਕੇਸ ਵਾਲੇ ਪਾਸੇ ਲੱਗਾ ਤੇ ਪਰਿਵਾਰ ਨੂੰ ਕੇਸ ਵਾਲੇ ਪਾਸੇ ਰਹਿਣ ਦਿਓ, ਸਾਨੂੰ ਇਸ ਚੀਜ਼ ਬਾਰੇ ਨੌਲੇਜ ਬਿਲਕੁਲ ਨਹੀਂ ਹੈਗੀ ਜਿਮਨੀ ਚੋਣ ਬਾਰੇ, ਕਿਉਂਕਿ ਅਸੀਂ ਦੁਕਾਨਦਾਰ ਕਰਨ ਵਾਲੇ ਵਪਾਰੀ ਆਦਮੀ ਹੈ, ਸਾਨੂੰ ਚੀਜ਼ਾਂ ਬਾਰੇ ਪਤਾ ਹੀ ਨਹੀਂਗਾ।
ਹੂੰ
ਜਿੰਨੇ ਵੀ ਪੰਥਕ ਆਪਣੇ ਨੁਮਾਇੰਦੇ ਨੇ, ਉਹਨਾਂ ਨੇ ਫਿਰ ਉਸ ਟਾਈਮ ਦੇ ਉੱਤੇ ਸਾਨੂੰ ਫੋਨ ਆਇਆ ਇਹਨਾਂ ਦਾ ਸਭ ਤੋਂ ਪਹਿਲਾਂ, ਆਪਣੇ ਵਾਰਸ ਪੰਜਾਬ ਦੀ ਜਥੇਬੰਦੀ ਹੈ ਨਾ, ਇਹਨਾਂ ਦਾ ਸਭ ਤੋਂ ਪਹਿਲਾਂ ਸਾਨੂੰ ਫੋਨ ਆਇਆ।
ਹੂੰ
ਸਾਨੂੰ ਕਹਿੰਦੇ ਕਿ ਸੰਦੀਪ ਸਿੰਘ ਨੂੰ ਪੁੱਛੋ ਕਿ ਆਪਾਂ ਜਿਮਨੀ ਚੋਣ ਕਰਵਾਉਣੀ ਹੈ। ਤੇ ਸੰਦੀਪ ਸਿੰਘ ਨੂੰ ਮੈਂ ਪੁੱਛਿਆ, ਮੈਂ ਕਿਹਾ ਸਰ ਕਿ ਮੈਸੇਜ ਆਉਂਦੇ ਪਏ ਆ ਤੇ ਤਰਨਤਾਰਨ ਸਾਹਿਬ ਤੋਂ ਵੀ ਕਾਫੀ ਫੋਨ ਕਾਲ ਆਉਣੀ ਸ਼ੁਰੂ ਹੋ ਗਈ ਹੈ, ਤੇ ਕਿਸ ਤਰ੍ਹਾਂ ਕਰਨਾ ਵਾ?
ਹੂੰ
ਕਹਿੰਦਾ ਪਹਿਲਾਂ ਤਾਂ ਦੇਖੋ ਪੰਥਕ ਚਿਹਰਾ ਤੇ ਨਹੀਂ ਕੋਈ ਖੜਾ ਕੋਈ?
ਹੂੰ
ਮੈਂ ਕਿਹਾ ਨਹੀਂ, ਹਜੇ ਤੱਕ ਤਾਂ ਕੋਈ ਵੀ ਨਹੀਂ ਹੈ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਵਾਰਸ ਪੰਜਾਬ ਦੀ ਜਥੇਬੰਦੀ ਨੇ ਆਪਣੇ ਤੌਰ ਤੇ ਐਲਾਨ ਕਰਤਾ ਸੀ ਕਿ ਅਸੀਂ ਜੇ ਲੜਨਾ ਚਾਹਣ ਸੰਦੀਪ ਸਿੰਘ ਆਪਣੇ ਪਰਿਵਾਰ ਵੱਲੋਂ, ਮਤਲਬ ਕਿ ਸੋਰੀ ਆਜ਼ਾਦ ਵੀ ਲੜ ਸਕਦੇ, ਸਾਡੀ ਜਥੇਬੰਦੀ ਵੱਲੋਂ ਵੀ ਲੜ ਸਕਦੇ, ਸਾਡੇ ਧੜੇ ਵੱਲੋਂ ਲੜ ਸਕਦੇ।
ਹੂੰ ਹੂੰ
ਥੋੜ੍ਹੇ ਦਿਨਾਂ ਬਾਅਦ ਸਾਨੂੰ ਸੁਰਜੀਤ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹਨਾਂ ਦੀ ਫੋਨ ਤੇ ਕੋ ਇਹਨਾਂ ਦਾ ਫੋਨ ਆ ਜਾਂਦਾ ਕਿ ਤੁਸੀਂ ਸੰਦੀਪ ਸਿੰਘ ਨੂੰ ਜਿਮਨੀ ਚੋਣ ਦੀ ਤਿਆਰੀ ਕਰੋ, ਚਾਹੇ ਸਾਡੀ ਪਾਰਟੀ ਵੱਲੋਂ ਕਰ ਲਓ, ਚਾਹੇ ਆਜ਼ਾਦ ਕਰ ਲਓ।
ਹੂੰ ਹੂੰ
ਉਹਨਾਂ ਨੇ ਵੀ ਇਹੋ ਆਫਰ ਰੱਖੀ ਸੀ। ਥੋੜ੍ਹੇ ਦਿਨਾਂ ਬਾਅਦ ਸਿਮਰਨ ਸਿੰਘ ਮਾਨ ਸਾਹਿਬ ਸਾਡੇ ਘਰੇ ਆ ਗਏ ਸੀ।
ਜੀ।
ਮਾਨ ਸਾਹਿਬ ਨੇ ਵੀ ਇੱਕੋ ਬੇਨਤੀ ਕੀਤੀ, ਜਿਹੜੇ ਸਾਡੇ ਕੈਂਡੀਡੇਟ ਅਸੀਂ ਹੁਣ ਪਿੱਛੇ ਕਰ ਦਿੰਦੇ ਹਾਂ, ਤੁਸੀਂ ਆਪਣਾ ਸੰਦੀਪ ਸਿੰਘ ਨੂੰ ਅੱਗੇ ਲਿਆਓ।
ਹੂੰ।